ਲਓ ਜੀ, ਜੂਸ ਦੇਖੋ ਨਿਕਲਦਾ ਜੂਸ। ਕਿੰਨੇ ਪੈਸਿਆਂ ਦੀ ਮਸ਼ੀਨ ਇਹ? 65,000 ਦੀ। ਤੇਲ ਤੂਲ ਕਿੰਨਾ ਖਾ ਜਾਂਦੀ ਹੈ ਦਿਨ ਚ? 2 ਲੀਟਰ। ਪੈਟਰੋਲ ਤੇ ਕਿ ਡੀਜ਼ਲ ਤੇ?
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sandeep Gharangna. ਦੋਸਤੋ, ਅੱਜ ਆਪਾਂ ਤੁਹਾਡੇ ਲਈ ਆਧੁਨਿਕ ਗੰਨੇ ਦੇ ਜੂਸ ਕੱਢਣ ਵਾਲੀ ਮਸ਼ੀਨ ਦਿਖਾਉਂਦੇ ਹਾਂ। ਹੁਣ ਗੰਨੇ ਦੇ ਜੂਸ ਕੱਢਣ ਵਾਲੀਆਂ ਮਸ਼ੀਨਾਂ ਵੀ ਮਤਲਬ ਫੰਕਸ਼ਨਾਂ ਨਾਲ ਭਰਪੂਰ ਆਉਣ ਲੱਗ ਗਈਆਂ। ਬਹੁਤ ਜ਼ਿਆਦਾ ਫੰਕਸ਼ਨ ਨੇ ਇਹਦੇ ਵਿੱਚ। ਪੈਟਰੋਲ ਤੇ ਡੀਜ਼ਲ ਤੇ ਕਾਹਦੇ ਤੇ ਚੱਲਦੀ ਹੈ, ਕਿਹੜੇ ਕਿਹੜੇ ਫੰਕਸ਼ਨ ਨੇ, Ganna ਇੱਕੋ ਵਾਰੀ ਦੇ ਵਿੱਚ ਨਿਚੋੜ ਕੇ ਸੁੱਟ ਦਿੰਦੀ ਆ। ਛੋਟਾ ਜਿਹਾ ਇੰਜਣ ਹੈ ਤੇ ਗੱਡੀ ਦਾ ਖਰਚਾ ਲਾ ਕੇ ਵਿੱਚ ਕਿੰਨਾ ਖਰਚਾ ਆ ਜਾਂਦਾ, ਸਰਦਾਰ ਜੀ ਨਾਲ ਕਰਾਂਗੇ ਸਾਰੀ ਗੱਲਬਾਤ।
ਲਓ ਜੀ, ਜੂਸ ਦੇਖੋ ਨਿਕਲਦਾ ਜੂਸ।
ਤੇ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਵਾਵਾਂਗੇ। ਤੁਸੀਂ ਪਹਿਲਾਂ ਮਸ਼ੀਨ ਦੇਖੋ ਕਿ ਯਾਰ Ganna ਮਤਲਬ ਟੁਕੜੇ ਕਰਕੇ ਬਰਫ਼ ਦੇ ਵਿੱਚ ਰੱਖਣਾ ਪੈਂਦਾ, ਸਿੱਧੀ ਬਰਫ਼ ਨਹੀਂ ਪੈਂਦੀ ਇਹਦੇ 'ਚ। ਤੇ ਬਾਈ ਨੇ Ganna ਕੱਢਿਆ, ਮਸ਼ੀਨ 'ਚ ਲਾਇਆ ਹਨਾ, ਤੇ ਅੱਗੇ ਤੁਸੀਂ ਆਪ ਹੀ ਦੇਖੋ ਕਿ ਗੰਨੇ ਨੂੰ ਯਾਰ ਹੌਲੀ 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 ਕਰਕੇ ਇਹ ਅੰਦਰ ਲੈਂਦੀ ਹੈ ਪੂਰਾ, ਤੇ ਗੰਨੇ ਦਾ ਮਤਲਬ ਇੱਕੋ ਵਾਰੀ ਦੇ ਵਿੱਚ ਹੀ ਅਰਕ ਕੱਢ ਲੈਂਦੀ ਹੈ, ਸਾਰਾ ਜੂਸ ਕੱਢ ਲੈਂਦੀ ਹੈ ਤੇ ਗੰਨੇ ਨੂੰ ਇੱਕੋ ਵਾਰੀ ਦੇ ਵਿੱਚ ਪੱਤ ਬਣਾ ਕੇ ਸੁੱਟ ਦਿੰਦੀ ਹੈ। ਜੇਕਰ ਤੁਸੀਂ ਵੀ ਗੰਨੇ ਦੇ ਜੂਸ ਦਾ ਕੰਮ ਸ਼ੁਰੂ ਕਰਨਾ ਹੈ, ਵਪਾਰ ਸ਼ੁਰੂ ਕਰਨਾ ਹੈ, ਕਿੰਨੇ ਪੈਸੇ ਲੱਗਦੇ ਆ, ਕਿੰਨੀ ਲਾਗਤ ਆਉਂਦੀ ਹੈ, ਟੋਟਲ ਖਰਚਾ ਕਿੰਨਾ, ਤਾਂ ਆਪਾਂ ਸਾਰੀ ਜਾਣਕਾਰੀ ਤੁਹਾਡੇ ਲਈ ਸ਼ੇਅਰ ਕਰਾਂਗੇ। ਜੇਕਰ ਤੁਸੀਂ ਗੰਨੇ ਦਾ ਜੂਸ ਦਾ ਵਪਾਰ ਸ਼ੁਰੂ ਕਰਨਾਗਾ, ਕਿੰਨਾ ਮਤਲਬ ਖਰਚਾ ਆਉਂਦਾ ਸਾਰੀ ਮਸ਼ੀਨ ਤੇ, ਤੇ ਗੱਡੀ ਦਾ ਖਰਚਾ ਲਾ ਕੇ ਵਿੱਚ ਕਿੰਨਾ ਖਰਚਾ ਆ ਜਾਂਦਾ, ਸਰਦਾਰ ਜੀ ਨਾਲ ਕਰਾਂਗੇ ਸਾਰੀ ਗੱਲਬਾਤ। ਉਸ ਤੋਂ ਪਹਿਲਾਂ ਤੁਸੀਂ ਮਸ਼ੀਨ ਦੇਖੋ ਯਾਰ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਗਿਣਵੀਆਂ ਚੁਣਵੀਆਂ ਮਸ਼ੀਨਾਂ ਨੇ ਇਹ, ਪਿੰਡਾਂ ਦੇ ਵਿੱਚ ਤਾਂ ਹੈ ਹੀ ਨਹੀਂ ਹੈਗੀ। ਅਸੀਂ ਵੀ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਜਦੋਂ ਰੁੱਕ ਕੇ ਦੇਖਿਆ ਤਾਂ ਇਹ ਬਹੁਤ ਘੈਂਟ ਮਸ਼ੀਨ ਲੱਗੀ ਸਾਨੂੰ, ਤਾਂ ਕਰਕੇ ਆਖਿਆ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇੱਕ Ganna ਇਹਨਾਂ ਨੇ ਇੱਕੋ ਵਾਰੀ ਦੇ ਵਿੱਚ ਲਾਇਆ ਤੇ ਗੰਨੇ ਦਾ ਪੱਤ ਬਣਾ ਕੇ ਸਿੱਟਤਾ। ਜਮਾਂ ਹੀ ਛੋਟਾ ਜਿਹਾ ਇੰਜਣ ਹੈ।
ਕਿੰਨੇ ਪੈਸਿਆਂ ਦੀ ਮਸ਼ੀਨ ਇਹ? 65,000 ਦੀ। ਤੇਲ ਤੂਲ ਕਿੰਨਾ ਖਾ ਜਾਂਦੀ ਹੈ ਦਿਨ ਚ? 2 ਲੀਟਰ। ਪੈਟਰੋਲ ਤੇ ਕਿ ਡੀਜ਼ਲ ਤੇ? Ganna ਇੱਕ ਵਾਰੀ ਲਾਉਣਾ ਪੈਂਦਾ।
ਤੇ ਦੋਸਤੋ, ਜਿਵੇਂ ਤੁਸੀਂ ਸੁਣ ਹੀ ਲਿਆ ਵੀ 65,000 ਦੇ ਵਿੱਚ ਆਪਾਂ ਮਸ਼ੀਨ ਖਰੀਦਣੀ ਆ ਤੇ ਉਸ ਤੋਂ ਬਾਅਦ ਜਿਹੜੀ ਗੱਡੀ ਆ ਉਹਦਾ 30-40 ਹਜ਼ਾਰ ਰੁਪਏ ਖਰਚਾ ਆ ਜਾਂਦਾ ਗਾ। 30-40 ਹਜ਼ਾਰ ਰੁਪਏ ਦੀ ਗੱਡੀ ਲੈ ਕੇ ਉਹਦੇ ਤੇ ਆਪਾਂ ਮਸ਼ੀਨ ਫਿੱਟ ਕਰ ਸਕਦੇ ਹਾਂਗੇ। ਤੇ ਗੰਨੇ ਰੱਖਣ ਵਾਲਾ ਜੁਗਾੜ ਦੇਖ ਲਓ, ਗੰਨੇ ਦੇ ਵਿੱਚ ਜੂਸ ਦੇ ਵਿੱਚ ਡਾਇਰੈਕਟ ਬਰਫ਼ ਨਹੀਂ ਪੈਂਦੀ ਜਿਵੇਂ ਪਹਿਲਾਂ ਪੈਂਦੀ ਹੁੰਦੀ ਸੀ, ਗੰਨੇ ਨੂੰ ਹੀ ਬਰਫ਼ 'ਚ ਰੱਖਿਆ ਜਾਂਦਾ ਗਾ। ਤੇ ਇਹ ਵੀ ਇੱਕ ਚੀਜ਼ ਮਤਲਬ ਨਵੀਂ ਹੈ ਇਸ ਦੇ ਵਿੱਚ। ਤੇ ਦੋਸਤੋ, ਮਤਲਬ ਬਹੁਤ ਵਧੀਆ ਮਸ਼ੀਨ ਆ ਯਾਰ, ਜੇ ਤੁਸੀਂ ਆਪਦਾ ਖੁਦ ਦਾ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਇਸ ਤੋਂ ਚੰਗੀ ਮਸ਼ੀਨ ਕਿਤੇ ਨਹੀਂ ਹੈਗੀ। ਛੋਟਾ ਜਿਹਾ ਇੰਜਨ ਹੈ, ਕੱਲ ਨਾ ਰਿਪੇਅਰ ਹੈ ਰਪੂਰ ਹੈ, ਕਿਉਂਕਿ ਪੈਟਰੋਲ ਦਾ ਇੰਜਨ ਹੈ ਹਨਾ। ਤੇ ਕਰਦੀ ਹੈ ਸਰਦਾਰ ਜੀ ਦਾ ਧੰਨਵਾਦ।
ਟੋਟਲ 65,000 ਦੀ ਤਾਂ ਮਸ਼ੀਨ ਹੀ ਲਾ ਲਈਏ ਆਪਾਂ, 30-40 ਹਜ਼ਾਰ ਦੀ ਗੱਡੀ ਹੈ, 1 ਲੱਖ ਦੇ ਵਿੱਚ ਮਤਲਬ ਆਪਦਾ ਵਧੀਆ ਰੁਜ਼ਗਾਰ ਸ਼ੁਰੂ ਹੋ ਜਾਂਦਾ। ਤੇ ਧੰਨਵਾਦ ਬਾਈ ਜੀ ਬਹੁਤ ਬਹੁਤ।